ਦੀਪੂ ਕੁਰਾਲੀ ਜਿੰਦਾਬਾਦ, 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 ਦੀਪੂ ਕੁਰਾਲੀ ਜਿੰਦਾਬਾਦ।
ਠੀਕ ਹੈ ਜੀ, ਹਲਕੇ ਤੋਂ ਹੈ, ਕੁਰਾਲੀ ਤੋਂ ਹੈ ਜੀ। ਠੀਕ ਹੈ ਜੀ, ਯੂਥ ਨੇ ਖੜਾਇਆ ਜੀ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਲੋਕ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ। ਕੁਰਾਲੀ ਸ਼ਹਿਰ ਦੇ ਜੰਮਪਲ ਦੀਪਕ ਸ਼ਰਮਾ ਜੀ, ਜਿਨ੍ਹਾਂ ਨੂੰ ਦੀਪੂ ਵੀ ਕਿਹਾ ਜਾਂਦਾ, ਦੀਪੂ ਕੁਰਾਲੀ ਜੀ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਅੱਜ ਇਹ ਕੁਰਾਲੀ ਸ਼ਹਿਰ ਦੇ ਵਿੱਚ Campaign ਵੀ ਕਰ ਰਹੇ ਆ। ਹਾਂਜੀ ਦੀਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਜੀ ਸਾਰਿਆਂ ਦਾ ਤੇ ਨਾਲੇ ਧੀਮਾਨ ਸਾਹਿਬ ਦਾ, ਜਿਨ੍ਹਾਂ ਨੇ ਉਰੇ ਸਾਨੂੰ ਮੌਕਾ ਦਿੱਤਾ ਬੋਲਣ ਦਾ।
ਜੀ।
ਹਾਂਜੀ।
ਸੋ ਅ- ਤੁਸੀਂ ਵੀ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਖੜੇ ਹੋਏ ਹੋ ਤੇ ਅੱਜ Campaign ਕਰ ਰਹੇ ਹੋ, ਘਰ ਘਰ ਜਾ ਰਹੇ ਹੋ, ਦੁਕਾਨ ਦੁਕਾਨ ਜਾ ਰਹੇ ਹੋ।
ਅੱਜ ਸਾਡਾ ਫਸਟ ਡੇ ਹੈ ਜੀ Campaign ਕਰਨ ਦਾ।
ਜੀ। ਜੀ।
ਇਹ ਅਸੀਂ ਆਪ ਨਹੀਂ ਖੜੇ, ਕਿਸੇ ਪਾਰਟੀ ਨੇ ਨਹੀਂ ਖੜਾਇਆ, ਇਹ ਸਾਨੂੰ ਯੂਥ ਨੇ ਖੜਾਇਆ ਏ ਕਿ ਜਿਹੜਾ ਸਾਡਾ ਇਲਾਕੇ ਦੇ ਵਿੱਚ ਕੋਈ ਸੁਣਦਾ ਨਹੀਂ ਆ ਕੇ, ਸਾਡੀ ਕੋਈ ਚਾ- ਕੋਈ ਮੰਗ ਨਹੀਂ ਪੂਰੀ ਕਰਦਾ, ਤਾਂ ਅਸੀਂ ਖੁਦ ਸਟੈਪ ਚੱਕੇ ਅਸੀਂ ਅੱਗੇ ਆਈਏ।
ਜੀ। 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 ਜੀ।
ਹਾਂਜੀ।
ਸੋ ਪੂਰਾ ਸੁਧਾਰ ਮਤਲਬ ਕਿ ਕਰਨ ਦੀ ਤੁਸੀਂ ਠਾਣ ਲਈ?
ਪੂਰਾ ਸੁਧਾਰ ਕਰਾਂਗਾ, ਮੈਂ ਇਕੱਲਾ ਨਹੀਂ ਕਰਾਂਗਾ, ਹਜ਼ਾਰਾਂ ਯੂਥ, ਨੌ ਹਲਕੇ ਦਾ ਯੂਥ ਮਿਲ ਕੇ ਕਰਾਂਗਾ।
ਅੱਛਾ ਜੀ।
ਪੂਰਾ ਆਪਾਂ ਜੋ ਨਸ਼ਾ ਕਰਦੇ ਆ, ਜਿੱਥੇ ਜਿੱਥੇ ਕਰਦੇ ਆ, ਇੱਕ ਟੀਮ ਬਣੂਗੀ ਸਭ ਕੁਝ ਸਾਰੇ ਸਭ ਕੁਝ ਦੂਰ ਹੋਊਗਾ।
ਜੀ। ਓਕੇ ਜੀ।
ਹਾਂਜੀ।
ਸੋ ਦੂਜੀਆਂ ਪਾਰਟੀਆਂ ਨੂੰ ਕਿਵੇਂ ਦੇਖਦੇ ਹੋ, ਉਹਨਾਂ ਨੇ ਕੀ ਕੀਤਾ ਅੱਜ ਤੱਕ?
ਦੂਸਰੀ ਪਾਰਟੀ ਅਸੀਂ ਕਿਸੇ ਨੂੰ ਨਹੀਂ ਦੇਖ ਰਹੇ, ਅਸੀਂ ਆਪਣੇ ਆਪ ਨੂੰ ਦੇਖ ਰਹੇ ਜੀ।
ਜੀ।
ਸਾਨੂੰ ਆਪਣੇ ਆਪ ਆ, ਸਾਡੇ ਭਰਾਵਾਂ ਪਾ, ਜੋ ਨੌ ਹਲਕੇ ਦੇ ਯੂਥ ਜੀ ਮੈਨੂੰ ਖੜਾ ਕੀਤਾ, ਫੇਸ ਕਰਿਆ, ਸਾਨੂੰ ਉਹਨਾਂ ਦਾ ਭਰੋਸਾ ਹੈ।
ਜੀ।
ਹਾਂਜੀ।
ਵਿਕਾਸ ਦੇ ਕਿਹੜੇ ਕਿਹੜੇ ਕੰਮ ਜੋ ਤੁਸੀਂ ਮੰਨਦੇ ਹੋ?
ਵਿਕਾਸ ਦੇ ਨਾਲ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਜੋ ਯੂਥ ਦੀ ਜਿਹੜਾ ਨਸ਼ਾ ਹੈ, ਸਭ ਤੋਂ ਪਹਿਲਾਂ ਅਸੀਂ ਉਹ ਬੰਦ ਕਰਨਾ, ਸਾਡੀ ਜਿੱਥੇ ਜੜ੍ਹ ਤੋਂ ਖਤਮ ਕਰਨਾ, ਕੌਣ ਕਰਦਾ, ਕਿਵੇਂ ਕਰਦਾ, ਯੂਥ ਖੜੂੰਗਾ, ਯੂਥ ਦੇ ਵਿੱਚੋਂ ਦੱਸੂਗਾ।
ਜੀ ਜੀ।
ਉਸ ਤੋਂ ਇਲਾਵਾ ਜੋ ਬੇਰੋਜ਼ਗਾਰੀ ਹੈ, ਸਭ ਤੋਂ ਪਹਿਲਾਂ ਪਹਿਲਾਂ ਆਪਾਂ ਉਹਦੇ ਹੱਕ ਦੀ ਗੱਲ ਕਰਾਂਗੇ ਜਦੋਂ ਸੀਟ ਕੱਢਾਂਗੇ।
ਓਕੇ ਜੀ ਜੀ।
ਹਾਂਜੀ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਆਪਣੇ ਏਮ ਤੇ ਲੱਗੇ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।
ਹਾਂਜੀ, ਅੱਜ ਦੇਖੋ ਜੀ ਪਹਿਲਾ ਦਿਨ ਹੈ ਜੀ, ਕੁਰਾਲੀ Campaign ਕਰੀ ਹੈ ਜੀ, ਬਹੁਤ ਮਾਣ ਸਨਮਾਨ ਮਿਲਿਆ ਜੀ। ਤੁਸੀਂ ਦੇਖ ਰਹੇ ਹੈ ਜੀ, ਤੁਸੀਂ ਰਸਤੇ 'ਚੋਂ ਵੀ ਵੀਡੀਓ ਬਣਾਈ ਹੈ, ਸਭ ਕੁਝ ਹੈ।
ਜੀ ਜੀ
ਸਾਨੂੰ ਕਿਸੇ ਨੂੰ ਕਹਿਣ ਦਾ ਮੌਕਾ ਹੀ ਨਹੀਂ ਮਿਲ ਰਿਹਾ ਕਿ ਅਸੀਂ ਖੜ ਰਹੇ ਹਾਂ, ਸਭ ਨੂੰ ਆਲਰੇਡੀ ਪਤਾ ਲੱਗ ਚੁੱਕਿਆ ਹੈ, ਹਵਾ ਫੈਲ ਚੁੱਕੀ ਹੈ, ਬਾਕੀ ਸਮਾਂ ਦੱਸੇਗਾ ਕਿਆ ਬਣਦਾ ਜੀ।
ਜੀ ਜੀ।
ਮੈਂ ਇੱਕੇ ਸਭ ਨੂੰ ਰਿਕੁਐਸਟ ਕਰਦਾ ਜੀ, ਜਿੱਥੇ ਤੱਕ ਸਾਡੀ ਆਵਾਜ਼ ਅਸੀਂ ਨਹੀਂ ਪਹੁੰਚ ਪਾ ਰਹੇ ਤਾਂ ਤੁਸੀਂ ਮੀਡੀਆ ਥਰੂ, ਧੀਮਾਨ ਸਾਹਿਬ ਦੇ ਚੈਨਲ ਥਰੂ ਸਾਨੂੰ ਦੇਖੋ, ਸਾਡੀ ਸਪੋਰਟ ਕਰੋ, ਸਾਨੂੰ ਜ਼ਰੂਰ ਮਿਲਾਂਗੇ। ਜਿੱਥੇ ਸਾਨੂੰ ਤੁਸੀਂ ਕਹੋਗੇ ਮੀਟਿੰਗ ਹੈ ਤਾਂ ਮੈਨੂੰ ਮੈਨੂੰ ਫੋਨ ਬਹੁਤ ਆ ਰਹੇ ਹੈ, ਤਾਂ ਉਸ ਰਾਹੀਂ ਅਸੀਂ ਤੁਹਾਨੂੰ ਜ਼ਰੂਰ ਕਨੈਕਟ ਕਰ ਸਕਦੇ ਹਾਂ। ਠੀਕ।
ਸੋ ਦੀਪੂ ਜੀ, ਤੁਸੀਂ ਆਪਣਾ ਫੋਨ ਨੰਬਰ ਵੀ ਇੱਕ ਵਾਰੀ ਦੱਸ ਦਿਓ।
ਮੇਰਾ ਫੋਨ ਨੰਬਰ ਹੈ ਅੱਠ ਪੰਜ ਪੰਜ ਛੇ ਨੌਂ ਨੌਂ ਤਿੰਨ ਪੰਜ ਸੱਤ ਇੱਕ, ਅੱਠ ਸੌ ਪੰਜ ਅੱਠ ਸੌ
ਦੀਪੂ ਕੁਰਾਲੀ ਦੀਪੂ ਕੁਰਾਲੀ
ਅੱਠ ਸੌ ਪਚਵੰਜਾ ਛੇ ਸੌ ਨੜਿਨਵੇਂ ਪੈਂਤੀ ਇਕਹੱਤਰ। ਤੁਸੀਂ ਜਦ ਮਰਜ਼ੀ ਸਾਨੂੰ ਕੰਟੈਕਟ ਕਰੋ, ਸਾਡੇ ਨਾਲ ਜੁੜੋ, ਬਾਤੇ ਬਾਤ ਸਾਨੂੰ ਸ਼ੇਅਰ ਕਰੋ, ਤਾਂ ਕਿ ਸਾਡੀ ਅਸੀਂ ਹਰ ਪਾਸੇ ਤੁਹਾਡੇ ਕੋਲ ਪਹੁੰਚ ਸਕੀਏ। ਤੁਹਾਡੀ ਆਵਾਜ਼ ਸਭ ਪਾਸੇ
ਦੀਪੂ ਕੁਰਾਲੀ ਦੀਪੂ ਕੁਰਾਲੀ ਦੀਪੂ ਕੁਰਾਲੀ ਦੀਪੂ ਕੁਰਾਲੀ।
ਤੁਸੀਂ ਸਾਡੇ ਤੱਕ ਆਵਾਜ਼ ਪਹੁੰਚਾਓ, ਜਿੱਥੇ ਲੋੜ ਹੈ ਸਾਨੂੰ ਕੰਟੈਕਟ ਕਰੋ। ਸਾਡੀ ਟੀਮ ਬਣੂਗੀ ਨੌ ਹਲਕੇ ਦੀ ਟੀਮ, ਸਾਨੂੰ ਕੋਈ ਬੂਥ ਦਾ ਬੰਦੇ ਨੂੰ ਬਿਠਾਉਣ ਦੀ ਲੋੜ ਨਹੀਂ, ਕੁਛ ਨਹੀਂ। ਸਾਡੀ ਜੋ ਨੌ ਹਲਕੇ ਟੀਮ ਹੈ, ਜੋ ਸਾਡਾ ਯੂਥ ਹੈ, ਭਰਾ ਹੈ, ਉਹ ਸਰ ਆਪ ਹੀ ਆਪਣੀ ਸੈਟਿੰਗ ਕਰ ਰਿਹਾ ਕਿਵੇਂ ਕਿਆ ਕਰਨਾ। ਮੇਰੇ ਇਕੱਲੇ ਹੀ ਵੱਸ ਦੀ ਨਹੀਂ ਹੈ, ਉਹਨਾਂ ਰਾਹੀਂ ਮੈਂ ਚੱਲ ਰਿਹਾ, ਉਹਨਾਂ ਰਾਹੀਂ ਮੈਂ ਚੱਲਾਂਗਾ ਜੀ।
ਜੀ, ਧੰਨਵਾਦ।
ਹਾਂਜੀ, ਧੰਨਵਾਦ ਜੀ ਤੁਹਾਡਾ, thank you ਜੀ।